ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਆਪਣੇ ਗੁਰੂ ਦੇ ਧਾਮਾਂ ਲਈ ਸਿਰ ਤਲੀ ਤੇ ਰੱਖ ਕੇ ਵੀ ਲੜਾਈ ਲੜਦਾ ਹੈ। ਦੋ ਵਕਤ ਵਿਛੜੇ ਗੁਰਧਾਮਾਂ ਦੀ ਦਰਸ਼ਨ ਦਿਦਾਰੇ ਦੀ ਅਰਦਾਸ ਕਰਦਾ। ਪਿਛਲੇ ਦਿਨਾਂ ਦੇ ਵਿੱਚ ਦੇਸ਼ ਦੇ ਅੰਦਰ ਬਣੇ ਹਾਲਾਤਾਂ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਜਿਹੜਾ ਜਥਾ ਵਾ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਉਸ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸੋ ਇਸ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਸਿੱਖਾਂ ਦੀ ਸਰਮੌਰ ਸੰਸਥਾ ਹੈ ਤੇ ਸਿੱਖਾਂ ਦੀ ਭਾਵਨਾ ਦੀ ਨੁਮਾਇੰਦਗੀ ਕਰਦੀ ਹੈ, ਉਹਨਾਂ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਇੱਕ ਪੱਤਰ ਸਰਕਾਰ ਦੇ ਨਾਮ ਤੇ ਲਿਖਿਆ ਗਿਆ ਕਿ ਇਸ ਮਾਮਲੇ ਤੇ ਮੁੜ ਵਿਚਾਰ ਕੀਤੀ ਜਾਵੇ। ਅੱਜ ਕਾਫੀ ਜਿਹੜੇ ਵੱਡੇ ਸੋਰਸ ਜਾਂ ਸੂਤਰ ਕਹਿ ਲਈਏ, ਉਹਨਾਂ ਵੱਲੋਂ ਇਹ ਜਾਣਕਾਰੀ ਆ ਰਹੀ ਹੈ ਕਿ ਜਥੇ ਨੂੰ ਜਾਣ ਦੀ ਇਜਾਜ਼ਤ ਹੈ, ਉਸ ਦੇ ਵਿੱਚ ਕੁਝ ਸ਼ਰਤਾਂ ਜਾਂ ਕੁਝ ਪਹਿਲਾਂ ਨਾਲੋਂ ਕੁਝ ਤਰਮੀਮ ਕੀਤੀ ਗਈ ਹੈ। ਸੋ ਮੁੱਢਲੇ ਰੂਪ ਦੇ ਵਿੱਚ ਜੇ ਭਾਰਤ ਸਰਕਾਰ ਵੱਲੋਂ ਇਹ ਇਜਾਜ਼ਤ ਦਿੱਤੀ ਗਈ ਹੈ, ਇਹ ਖਬਰ ਠੀਕ ਹੈ ਤੇ ਅਸੀਂ ਇਹਦਾ ਸਵਾਗਤ ਕਰਦੇ ਹਾਂ, ਕਿਉਂਕਿ ਸਿੱਖ ਦੇ ਮਨ ਦੀ ਭਾਵਨਾ ਕਿ ਉਹ ਆਪਣੇ ਗੁਰੂ ਸਾਹਿਬਾਨ ਦੇ ਉਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਕਰਨ। ਸੋ ਉਹਦੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਦੁਨੀਆ ਭਰ ਚੋਂ ਸਿੱਖ ਜਿਹੜਾ ਵਾ ਉਹ ਨਨਕਾਣਾ ਸਾਹਿਬ ਜਾਂ ਪਾਕਿਸਤਾਨ ਦੇ ਗੁਰਸਥਾਨਾਂ ਦੇ ਦਰਸ਼ਨ ਕਰਨ ਲਈ ਆਉਂਦਾ। ਸੋ ਇੱਕ ਚੰਗੀ ਗੱਲ ਆ। ਅਸੀਂ ਇਹਦੇ ਨਾਲ ਇਹ ਵੀ ਚਾਹਾਂਗੇ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਜਲਦੀ ਜਿਹੜਾ ਖੋਲ੍ਹਿਆ ਜਾਵੇ। ਸੋ ਇਹ ਜਿਹੜਾ ਜਿਹੜਾ ਫੈਸਲਾ ਹੋਏਗਾ, ਇਹ ਫੈਸਲਾ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਦੀ ਗੱਲ ਲੈ ਕੇ ਆਏਗਾ। ਜੰਗ ਜਿਹੜੀ ਆ ਉਹ ਕਦੇ ਵੀ ਜਿਹੜੀ ਕਿਸੇ ਵੀ ਦੇਸ਼ਾਂ ਦੀ ਤਰੱਕੀ ਦਾ ਰਥਵਾਹਕ ਨਹੀਂ ਬਣਦੀ। ਸਾਡੇ ਲਈ ਗੁਆਂਢੀ ਦੇਸ਼ ਆ, ਭਾਵੇਂ ਉਹਦੇ ਵੱਲੋਂ ਕੀਤੀ ਹੋਈ ਕੋਈ ਵੀ ਜਿਹੜੀ ਕਾਰਵਾਈ ਆ, ਉਸ ਕਾਰਵਾਈ ਤੇ ਹਮਾਇਤੀ ਕਦੇ ਵੀ ਨਹੀਂ ਕੀਤੀ, ਉਸ ਗੱਲ ਦੀ ਨਿੰਦਾ ਵੀ ਕੀਤੀ ਆ, ਪਰ ਅਸੀਂ ਚਾਹੁੰਦੇ ਆ ਕਿ ਜਿਹੜਾ ਸਰਹੱਦ ਆ ਉਹ ਜਿੱਥੇ ਸੁਰੱਖਿਅਤ ਵੀ ਰਵੇ, ਉੱਥੇ ਅਮਨ ਚੈਨ ਵੀ ਰਵੇ, ਤਾਂ ਕਿ ਦੇਸ਼ ਤਰੱਕੀ ਵੀ ਕਰ ਸਕੇ, ਦੋਨੇ ਮੁਲਕਾਂ ਦੇ ਜਿਹੜਾ ਆਵਾਮ ਹੈ ਉਹ ਆਪਸ ਵਿੱਚ ਚੰਗੇ ਤੌਰ ਤੇ ਮਿਲ ਬੈਠ ਸਕਣ। ਸੋ ਜਿਹੜਾ ਜਥਾ ਵਾ, ਇਸ ਜਥੇ ਦੀ ਜਿਹੜਾ ਜਾਣ ਦੀ ਜਿਹੜੀ ਖਬਰ ਸਾਨੂੰ ਵੱਡੇ ਸੂਤਰਾਂ ਤੋਂ ਮਿਲੀ ਆ, ਤਾਂ ਬਾਕੀ ਚਿੱਠੀ ਜਿਹੜੀ ਆ ਕੋਈ ਜਿਹੜੀ ਨਵੀਂ ਅਮੈਂਡਮੈਂਟ ਦੀ, ਉਹ ਮਿਲਣ ਤੋਂ ਬਾਅਦ ਹੀ ਬਾਕੀ ਦੀ ਗੱਲ ਅਸੀਂ ਕਰ ਸਕਾਂਗੇ। ਪਰ ਮੁੱਢਲੇ ਰੂਪ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਜਿਹੜੀ ਭਾਵਨਾ ਦੀ ਦਾ ਪ੍ਰਤੀਕ ਜਿਹੜੀ ਚਿੱਠੀ ਪਾਈ ਗਈ ਸੀ, ਉਸ ਤੇ ਨਜ਼ਰਸਾਨੀ ਕਰਦੇ ਹਾਂ, ਮੁੜ ਵਿਚਾਰ ਕਰਕੇ ਕੇਂਦਰ ਸਰਕਾਰ ਨੇ ਜੋ ਫੈਸਲਾ ਲਿਆ, ਅਸੀਂ ਇਹਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ।